ਸ਼ੇਰੇ ਪੰਜਾਬ ਜਿੰਨੀ ਵਾਰੀ ਵੀ ਦਰਬਾਰ ਸਾਹਿਬ ਜਾਂਦਾ ਸੀ, ਉਹ ਪਹਿਲਾਂ ਕਹਿ ਦਿੰਦਾ ਸੀ ਕਿ ਮੈਨੂੰ ਸੰਗਤੀ ਰੂਪ 'ਚ ਕੋਈ ਬੰਦਾ ਇਦਾਂ ਆ ਕੇ ਨਾ ਮਿਲੇ ਕਿ ਸਾਡਾ ਆਹ ਕੰਮ ਨਹੀਂ ਹੋਇਆ, ਸਾਡਾ ਆਹ ਕੰਮ ਨਹੀਂ ਹੋਇਆ। ਮੈਂ ਗੁਰੂ ਰਾਮਦਾਸ ਦੇ ਘਰ 'ਚ ਬਾਦਸ਼ਾਹ ਬਣ ਕੇ ਨਹੀਂ ਚੱਲਿਆ, ਇੱਕ ਨੌਕਰ ਬਣ ਕੇ ਚੱਲਿਆ। ਤੇ ਅੱਜ ਇੱਥੇ ਘਸੇ ਭਸੇ ਜੇ ਲੀਡਰ, ਜਿਨ੍ਹਾਂ ਨੂੰ ਪੁੱਛੇ ਕੋਈ ਨਾ, ਉਹ ਵੀ VIP ਬਣ ਬਣ ਕੇ ਤੇ ਆ ਡਾਰਾਂ ਦੀਆਂ ਡਾਰਾਂ ਲੈ ਕੇ ਗੁਰੂ ਰਾਮਦਾਸ ਦੇ ਦਰਬਾਰ 'ਚ ਤੁਰੇ ਫਿਰਦੇ ਆ। ਬੇੜੀਆਂ 'ਚ ਵੱਟੇ ਤੇ ਸਾਡਿਆਂ ਨੇ ਪਾਏ ਆ, ਮੁੜ ਕੇ ਗਾਂਹ ਦੂਜੇ ਵੀ ਤੁਰ ਪੈਂਦੇ ਹੁੰਦੇ ਆ। ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ। ਜਦੋਂ ਸਹਿਆ ਲੰਘ ਗਿਆ, ਫਿਰ ਪਿਆ ਆਪੇ ਹੀ ਪੈ ਜਾਂਦਾ ਹੁੰਦਾ ਵਾ। ਜਿਹੜਾ ਗੁਰੂ ਰਾਮਦਾਸ ਮਹਾਰਾਜ ਦੇ ਘਰ 'ਚ ਵੀ ਆਖੇ ਵੀ ਮੈਂ VIP ਆ, ਗੁਰੂ ਰਾਮਦਾਸ ਦੇ ਘਰ 'ਚ ਵੀ ਆਖੇ ਮੈਂ ਸਪੈਸ਼ਲ ਆ, ਹੁਣ ਆਹ ਗੁਰੂ ਦਾ ਘਰ ਆ, ਸਾਰੇ ਬੈਠੇ ਹੋ, ਇੱਥੇ ਕੋਈ ਲੀਡਰ ਆ ਜਾਵੇ ਤੇ ਸਾਰੇ ਬੈਠੇ ਰਹਿਣ ਤੇ ਪੰਜ ਸੱਤ ਮੇਰੇ ਵਰਗੇ ਚਾਟੜੇ ਉੱਠ ਕੇ ਹੱਥ ਜੋੜਨ ਜੀ ਇੱਥੇ ਬਹਿ ਜਾਓ। ਬਾਕੀਆਂ ਨੂੰ ਤੁਸੀਂ ਆਖੀਏ ਵੀ ਜਰਾਬਾਂ ਲਾਹ ਕੇ ਆਓ ਤੇ ਲੀਡਰ ਜਰਾਬਾਂ ਪਾ ਕੇ ਇੱਥੇ ਬਵੇ। ਡਾਂਗਾਂ ਵਾਲਾ ਇਕੱਲਾ ਉਹ ਨਹੀਂ ਹੈਗਾ, ਬਹਾਉਣ ਵਾਲੇ ਵੀ ਨਾਲ ਹੀ ਹੁੰਦੇ ਆ, ਸਾਰੇ ਹੀ ਹੁੰਦੇ ਆ। ਸਾਡਾ ਇੱਕ ਸੁਭਾਅ ਜਿਹਾ ਬਣ ਗਿਆ, ਮਾਫ ਕਰਿਓ, ਅਸੀਂ ਬੰਦਿਆਂ ਨਾਲ ਜੁੜੇ ਆ, ਗਰਜਾਂ ਨਾਲ ਜੁੜੇ ਆ, ਗੁਰੂ ਨਾਲ ਘੱਟ ਜੁੜੇ ਆ।